ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਿੱਚ ਪੰਜਾਬ ਪੁਲਿਸ ਨੇ ਕੋਈ ਕਸਰ ਨਹੀਂ ਛੱਡੀ। ਲਗਭਗ 5 ਸਾਲ ਪਹਿਲਾਂ ਮੈਂਨੇ ਇੱਕ ਦਰਖਾਸਤ ਦਿੱਤੀ ਸੀ ਐਸਐਸਪੀ ਸਾਹਿਬ ਨੂੰ, ਕਿਸੇ ਨੇ ਮੇਰੇ ਨਾਲ ਠੱਗੀ ਮਾਰੀ ਸੀਗੀ ਤੇ ਉਹ ਦਰਖਾਸਤ ਦਾ ਨੰਬਰ ਲਗਾਇਆ ਗਿਆ ਸੀਗਾ 2106 PC 3/8/2020। ਲੋ ਜੀ, ਉਹ ਦਰਖਾਸਤ ਡੀਐਸਪੀ ਜਲਾਲਾਬਾਦ ਨੇ ਦੋਸ਼ੀਆਂ ਦੇ ਬਿਆਨਾਂ ਤੇ ਦਫ਼ਤਰ ਦਾਖਲ ਕਰ ਦਿੱਤੀ ਸੀ। ਮੈਂ ਫਿਰ ਸੀਨੀਅਰ ਅਫਸਰਾਂ ਦੇ ਪੇਸ਼ ਹੋਇਆ। ਉਸ ਤੋਂ ਬਾਅਦ ਇਸ ਦਰਖਾਸਤ ਦੀ ਜਿਹੜੀ ਹੈ ਇਨਕੁਆਇਰੀ ਦੁਬਾਰਾ ਕੀਤੀ ਗਈ ਅਤੇ ਦੁਬਾਰਾ ਨੰਬਰ ਲਗਾਇਆ ਗਿਆ 863 PCD 2, ਮਿਤੀ 20/8/2022। ਲੋ ਜੀ, ਉਹਦੀ ਫਿਰ ਇਨਕੁਆਇਰੀ ਦੇ ਵਿੱਚ ਮੈਂਨੇ ਕਾਗਜ਼ਾਤ ਵਗੈਰਾ ਸਾਰੇ, ਬੈਂਕ ਰਿਕਾਰਡ ਵਗੈਰਾ ਸਾਰਾ ਕੁਝ ਦਿੱਤਾ। ਕੁਝ ਚਿਰਾਂ ਬਾਅਦ ਜਿਹੜੀ ਹੈ ਉਹ ਦਰਖਾਸਤ ਜਿਹੜੀ ਹੈ ਗੁੰਮ ਹੋ ਜਾਂਦੀ ਹੈ। ਜਦੋਂ ਡੀਐਸਪੀ ਦਫ਼ਤਰ ਜਾਂਦੇ ਹਾਂ ਤੇ ਡੀਐਸਪੀ ਦਫ਼ਤਰ ਵਾਲੇ ਕਹਿ ਦਿੰਦੇ ਆ ਸਿਟੀ ਜਲਾਲਾਬਾਦ ਪਈ ਆ, ਤੇ ਸਿਟੀ ਜਲਾਲਾਬਾਦ ਵਾਲੇ ਕਹਿ ਦਿੰਦੇ ਆ ਡੀਐਸਪੀ ਦਫ਼ਤਰ ਪਈ ਆ। ਤੇ ਜਦੋਂ ਐਸਐਸਪੀ ਸਾਹਿਬ ਦੇ ਪੀਸੀ ਬ੍ਰਾਂਚ ਜਾਂਦੇ ਹਾਂ, ਉਹ ਕਹਿ ਦਿੰਦੇ ਆ ਵੀ ਡੀਐਸਪੀ ਜਲਾਲਾਬਾਦ ਕੋਲ ਪੈਂਡਿੰਗ ਪਈ ਆ। ਅਖੀਰ ਜਨਾਬ ਫਿਰ ਮੈਂ ਇੱਕ ਦਰਖਾਸਤ ਜਿਹੜੀ ਹੈਗੀ ਹੈ ਡੀਜੀਪੀ ਆਪਣੇ ਜਿਹੜੇ ਹੈਗੇ ਆ ਗੌਰਵ ਯਾਦਵ ਜੀ ਨੂੰ ਭੇਜੀ। ਉਹਦੇ ਵਿੱਚ ਸਾਰੀ ਕਹਾਣੀ ਮੈਂ ਲਿਖ ਕੇ ਭੇਜੀ ਤੇ ਉਹ ਦਰਖਾਸਤ ਜਿਹੜੀ ਹੁਣ ਫਿਰ ਆਈ ਹੈ, ਉਹਦਾ ਨੰਬਰ ਲੱਗ ਗਿਆ ਦੁਬਾਰਾ ਜੀ 1029 JBD 20/7/2025। ਹੁਣ ਉਹਦੇ ਬਾਰੇ ਜਦੋਂ ਪਤਾ ਕਰਨੇ ਆ, ਉਹ ਦਰਖਾਸਤ ਜੀ ਕਹਿੰਦੇ ਆ ਹੁਣ ਏਡੀਏ ਲੀਗਲ ਕੋਲ ਪਈ ਆ। ਲੋ ਜੀ, ਹੁਣ ਏਡੀਏ ਲੀਗਲ ਸਾਹਿਬ ਦੀ ਗੱਲ ਆ ਜਾਂਦੀ ਹੈ। ਜਦੋਂ ਇਹ ਦਰਖਾਸਤ ਜਿਹੜੀ ਹੈ 863 ਨੰਬਰ ਲਗਾਇਆ ਗਿਆ ਸੀਗਾ, PCD 2, ਮਿਤੀ 29/8/2022, ਇਹਦੇ ਤੇ ਏਡੀਏ ਲੀਗਲ ਨੇ ਪਹਿਲਾਂ ਚਾਰ ਪੰਜ ਵਾਰ ਇਤਰਾਜ਼ ਲਗਾਏ ਗਏ ਨੇ। ਹੁਣ ਦੱਸੋ ਵੀ ਚਾਰ ਪੰਜ ਵਾਰ ਇਤਰਾਜ਼ ਲਾਏ ਜਾਣ ਇੱਕ ਏਡੀਏ ਲੀਗਲ ਕੋਲੋਂ, ਇਹ ਕਿੱਡੀ ਮਾੜੀ ਗੱਲ ਹੈ।
ਤੇ ਜੇ ਕੋਈ VIP ਬੰਦਾ ਦਰਖਾਸਤ ਦਿੰਦਾ ਹੈ ਤੇ ਨਾਲ ਦੀ ਨਾਲ ਝੂਠੇ ਪਰਚੇ ਵੀ ਦਰਜ ਕੀਤੇ ਜਾਂਦੇ ਹਨ। ਇੱਕ ਵਾਰ ਮੇਰੇ ਤੇ ਝੂਠਾ ਪਰਚਾ ਵੀ ਦਰਜ ਕੀਤਾ ਗਿਆ ਸੀਗਾ। ਮੈਂ ਉਸ ਵੇਲੇ ਚੰਡੀਗੜ੍ਹ ਕੇ ਜ਼ਰੂਰੀ ਕੰਮ ਗਿਆ ਸੀਗਾ ਤੇ ਮਗਰੋਂ ਇੱਥੇ ਪਰਚਾ ਹੋਇਆ ਤੇ ਉਹ ਜੀ ਮੇਰਾ ਨਾਂ ਵਿੱਚ ਲਿਖਤਾ ਜੀ। ਐਸੇ ਤਰ੍ਹਾਂ ਜੀ ਕਰਤੂਤਾਂ ਵੇਖ ਵੇਖ ਕੇ ਐਂ ਮਾਲੂਮ ਹੁੰਦਾ ਬਈ ਜਿਹੜਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਿੱਚ ਪੰਜਾਬ ਪੁਲਿਸ ਨੇ ਕੋਈ ਕਸਰ ਨਹੀਂ ਛੱਡੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।